ਸਤਿ ਸ੍ਰੀ ਅਕਾਲ, ਨਮਸਕਾਰ। ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸਜ਼ ਯੂਨੀਵਰਸਿਟੀ ਦੇ ਵਿਹੜੇ ਵਿੱਚ ਜੁੜ ਬੈਠੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਕਰਦਾ ਹਾਂ। ਹਾਜ਼ਰ ਹਾਂ ਸਾਡਾ ਨਵਾਂ ਪੋਡਕਾਸਟ ਲੈ ਕੇ। ਹਰ ਵਾਰ ਦੀ ਤਰ੍ਹਾਂ ਅਸੀਂ ਇੱਕ ਨਵਾਂ ਵਿਸ਼ਾ ਲੈ ਕੇ ਆਏ ਹਾਂ, ਜਿਹੜਾ ਮੌਜੂਦਾ ਸਮੇਂ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਹੈ। ਮੇਰੇ ਕਹਿਣ ਦਾ ਮਤਲਬ ਹੈ, ਪਰਾਲੀ ਦੀ ਪਸ਼ੂ ਪਾਲਣ ਵਿੱਚ ਸੁਚੱਜੀ ਵਰਤੋਂ ਕਿੱਦਾਂ ਕੀਤੀ ਜਾ ਸਕਦੀ ਹੈ। ਇਸ ਵਿਸ਼ੇ ਦੇ ਉੱਤੇ ਅੱਜ ਆਪਾਂ ਗੱਲ ਕਰਾਂਗੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਹਾਜ਼ਰ ਨੇ ਸਾਡੀ ਯੂਨੀਵਰਸਿਟੀ ਦੇ ਨਿਰਦੇਸ਼ਕ ਪਸਾਰ ਸਿੱਖਿਆ ਡਾਕਟਰ ਰਵਿੰਦਰ ਸਿੰਘ ਗਰੇਵਾਲ ਜੀ। ਡਾਕਟਰ ਸਾਹਿਬ, ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ।
Thank you.
Doctor ਸਾਹਿਬ, ਜਦੋਂ ਵੀ ਆਹ ਨਵੰਬਰ, ਅਕਤੂਬਰ ਨਵੰਬਰ ਦਾ ਮਹੀਨਾ ਆਉਂਦਾ ਹੈ, ਝੋਨੇ ਦਾ ਸੀਜ਼ਨ ਦਾ ਖਤਮ ਹੁੰਦਾ, ਤਾਂ ਸਾਰਿਆਂ ਦੇ ਮਨ ਦੇ ਵਿੱਚ ਇੱਕ ਚੀਜ਼ ਆਉਣੀ ਸ਼ੁਰੂ ਹੋ ਜਾਂਦੀ ਹੈ ਵੀ ਹੁਣ ਜਿਹੜੀ ਚੀਜ਼ ਖੇਤਾਂ 'ਚ ਬਚ ਗਈ, ਜਿਹਨੂੰ ਆਪਾਂ ਪਰਾਲੀ ਆਖਦੇ ਹਾਂ, ਵੀ ਇਹਦਾ ਹੱਲ ਕੀ ਹੋਊਗਾ, ਇਹਦੇ ਨਾਲ ਅਸੀਂ ਕਿੱਦਾਂ ਨਜਿੱਠਾਂਗੇ। ਤੇ ਵੱਖਰੇ ਵੱਖਰੇ ਕਾਨੂੰਨ ਬਣ ਰਹੇ ਨੇ ਵੀ ਇੱਦਾਂ ਨਹੀਂ ਕਰਨਾ, ਇੱਦਾਂ ਨਹੀਂ ਕਰਨਾ। ਤੇ ਅੱਜ ਆਪਾਂ ਇੱਕ ਵੱਖਰਾ ਹੀ ਵਿਸ਼ਾ ਲੈ ਕੇ ਆਏ ਹਾਂ ਵੀ ਇਹ ਜਿਹੜੀ ਬਚੀ ਹੋਈ ਪਰਾਲੀ ਹੈ, ਉਹਨੂੰ ਪਸ਼ੂਆਂ ਦੇ ਵਿੱਚ ਆਪਾਂ ਕਿੱਦਾਂ ਵਰਤ ਸਕਦੇ ਹਾਂ। ਸੋ ਸਾਡੇ ਦਰਸ਼ਕਾਂ ਨੂੰ, ਸਾਡੇ ਪਸ਼ੂ ਪਾਲਕ ਵੀਰਾਂ ਨੂੰ ਦੱਸੋ ਵੀ ਇਸ ਪਰਾਲੀ ਦੀ ਪਸ਼ੂ ਪਾਲਣ ਕਿੱਤਿਆਂ ਵਿੱਚ ਵਰਤੋਂ ਸੰਬੰਧੀ ਕੀ ਕੀ ਸੰਭਾਵਨਾ ਹੈਗੀਆਂ ਨੇ।
ਬਿਲਕੁਲ ਡਾਕਟਰ ਜਸਵਿੰਦਰ ਜੀ, ਪੰਜਾਬ ਦੇ ਵਿੱਚ ਜਿਹੜੀ ਝੋਨੇ ਦੀ ਪਰਾਲੀ ਆ ਉਹ ਤਕਰੀਬਨ ਉੱਨੀ ਤੋਂ ਵੀਹ ਮਿਲੀਅਨ ਟਨ ਆ ਜਿਹੜੀ ਉਹ ਸਾਲਾਨਾ ਉਤਪਾਦਨ ਹੁੰਦਾ ਵਾ।
ਜੀ ਜੀ।
ਤੇ ਪਿਛਲੇ ਕੁਝ ਸਾਲਾਂ 'ਚ ਕਿਸਾਨਾਂ ਨੇ ਸਰਕਾਰ ਦੀ ਸਹਾਇਤਾ ਨਾਲ ਬਹੁਤ ਵੱਡੇ ਕਹਿ ਲਓ ਵੀ ਸਟੈਪ ਚੱਕਿਆ, ਜਿਹਦੇ ਕਰਕੇ ਪਰਾਲੀ ਦੀ ਜਿਹੜੀ ਸੁਚੱਜੀ ਵਰਤੋਂ ਆ ਉਹ ਕਾਫੀ ਹੱਦ ਤੱਕ ਹੋਣ ਲੱਗ ਪਈ।
ਜੀ ਜੀ ਜੀ।
ਲੇਕਿਨ ਹਾਲੇ ਵੀ ਦੇਖਿਆ ਗਿਆ ਕਿ ਪਸ਼ੂ ਪਾਲਕਾਂ ਦੇ ਵਿੱਚ ਜਿਹੜੀ ਪਰਾਲੀ ਨੂੰ ਪਸ਼ੂਆਂ ਦੀ ਖੁਰਾਕ ਦੇ ਵਿੱਚ ਵਰਤੋਂ ਸੰਬੰਧੀ ਬਹੁਤ ਸ਼ੰਕਾਵਾਂ ਰਹਿੰਦੀਆਂ ਨੇ।
ਜੀ।
ਮੈਂ ਇੱਥੇ ਦੱਸਣਾ ਚਾਹਾਂਗਾ ਕਿ ਪਰਾਲੀ ਆ ਜਿਹੜੀ ਇੱਕ ਸੁੱਕਾ ਚਾਰਾ ਵਾ।
ਜੀ।
ਜੇ ਆਪਾਂ ਏਸ਼ੀਆ ਦੀ ਗੱਲ ਕਰੀਏ, ਜਿਹਦੇ ਵਿੱਚ ਭਾਰਤ ਤੋਂ ਪੂਰਬੀ ਹਿੱਸਾ, ਚੀਨ ਤੇ ਥੱਲੇ ਬਰਮਾ, ਥਾਈਲੈਂਡ, ਵੀਅਤਨਾਮ ਵਗੈਰਾ ਸਾਰੇ ਆਉਂਦੇ ਆ, ਇਸ ਹਿੱਸੇ ਦੇ ਵਿੱਚ ਜਿੰਨੇ ਵੀ ਜੁਗਾਲੀ ਵਾਲੇ ਪਸ਼ੂ ਨੇ ਉਹਨਾਂ 'ਚ ਨੱਬੇ ਪਰਸੈਂਟ ਜਿਹੜੇ ਪਸ਼ੂ ਨੇ ਉਹਨਾਂ ਦਾ ਬੇਸਲ ਜਿਹੜੀ ਡਾਈਟ ਆ ਉਹ ਪਰਾਲੀ, ਝੋਨੇ ਦੀ ਪਰਾਲੀ ਆ।
ਜੀ, ਜੀ ਜੀ, ਜੀ।
ਆਪਣੇ ਵੀ ਜੇ ਤੁਸੀਂ ਦੇਖਿਆ ਹੋਊ ਪਿਛਲੇ ਬਹੁਤ ਸਾਲਾਂ ਤੋਂ ਜਿਹੜੇ ਪੰਜਾਬ ਦੇ ਵਿੱਚ ਗੁੱਜਰ ਵੀਰ ਮੱਝਾਂ ਰੱਖਦੇ ਆ, ਉਹਨਾਂ ਦਾ ਜਿਹੜੀ ਬੇਸਲ ਜਿਹੜੀ ਇੱਕ ਮੁੱਖ ਖੁਰਾਕ ਦਾ ਹਿੱਸਾ ਉਹ ਪਰਾਲੀ ਹੁੰਦੀ ਆ।
ਜੀ ਬਿਲਕੁਲ ਜੀ, ਪਰਾਲ ਜੀ, ਪਰਾਲੀ ਹੁੰਦੀ ਹੈ ਜੀ।
ਤੇ ਕਹਿਣ ਦਾ ਭਾਵ ਕਿ ਝੋਨੇ ਦੀ ਪਰਾਲੀ ਨੂੰ ਸੁੱਕੇ ਚਾਰੇ ਦੇ ਤੌਰ ਤੇ ਇੱਕ ਸੰਤੁਲਿਤ ਪਸ਼ੂ ਟੋਟਲ ਖੁਰਾਕ ਦੇ ਹਿੱਸੇ ਦੇ ਵਜੋਂ ਬਹੁਤ ਵਧੀਆ ਤਰ੍ਹਾਂ ਵਰਤਿਆ ਸਕ ਜਾ ਸਕਦਾ।
ਜੀ ਜੀ
ਇਹ ਜ਼ਰੂਰ ਆ ਕਿ ਅਸੀਂ ਕੱਲੀ ਪਰਾਲੀ ਤੇ ਵੀ ਸਿਰਫ ਕੱਲੀ ਪਰਾਲੀ ਹੀ ਖਿਲਾਈਏ ਪਸ਼ੂ ਨੂੰ, ਉਹ ਬਿਲਕੁਲ ਠੀਕ ਨਹੀਂ, ਲੇਕਿਨ ਇਹ ਖੁਰਾਕ ਦੇ ਇੱਕ ਹਿੱਸੇ ਵਜੋਂ ਵਰਤਣਾ ਜਿਹੜਾ ਉਹ ਬਹੁਤ ਸਹੀ ਰਹੇਗਾ।
ਜੀ ਜੀ ਡਾਕਟਰ ਸਾਹਿਬ। ਸੋ ਡਾਕਟਰ ਸਾਹਿਬ ਨੇ ਜਿੱਦਾਂ ਦੱਸਿਆ ਵੀ ਬਹੁਤ ਸਾਰੇ ਮੁਲਕਾਂ ਵਿੱਚ ਪਰਾਲੀ ਪਹਿਲਾਂ ਤੋਂ ਹੀ ਪਸ਼ੂ ਖੁਰਾਕ ਦਾ ਇੱਕ ਹਿੱਸਾ ਹੈ। ਸੋ ਡਾਕਟਰ ਸਾਹਿਬ, ਜੇ ਸਾਡੇ ਪਸ਼ੂ ਪਾਲਕ ਵੀਰਾਂ ਨੇ ਇਹਨੂੰ ਵਰਤਣਾ ਹੋਵੇ ਤਾਂ ਇਹ ਐਸ ਸੱਚ ਹੀ ਵਰਤੀ ਜਾ ਸਕਦੀ ਹੈ ਜਾਂ ਇਹਨੂੰ ਕੋਈ ਹੋਰ ਇਹਦਾ ਕੋਈ ਸੋਧਣਾ ਪੈਂਦਾ ਹੈਗਾ?
ਹਾਂਜੀ, ਇਸ ਤਰ੍ਹਾਂ ਜਿਹੜੀ ਪਰਾਲੀ ਅੱਜ ਕੱਲ੍ਹ ਖੇਤ ਚੋਂ ਪਹਿਲਾਂ ਤਾਂ ਕਿਉਂਕਿ ਹੱਥਾਂ ਨਾਲ ਵਢਾਈ ਹੁੰਦੀ ਸੀਗੀ, ਉਹ ਹੱਥਾਂ ਨਾਲ ਝਾੜਦੇ ਸੀ ਪਰਾਲੀ ਸਾਬਤੀ, ਉਹ ਸੁੱਕੀ ਇਕੱਠੀ ਕਰਕੇ ਉਹਨੂੰ ਬਾਅਦ ਵਿੱਚ ਟੋਕਾ ਕਰਕੇ ਵਰਤਦੇ ਸੀ।
ਜੀ ਜੀ
ਲੇਕਿਨ ਹੁਣ ਜਿਸ ਤਰ੍ਹਾਂ ਕੰਬਾਈਨਾਂ ਨਾਲ ਸਾਰੀ ਵੱਢੀ ਜਾਂਦੀ ਆ, ਅਤੇ ਉਹਦੇ ਵਿੱਚ ਧਿਆਨ ਇਹ ਰੱਖਣਾ ਵੀ ਕਟਰ ਤੋਂ ਬਾਅਦ ਜੇ ਤੁਸੀਂ ਪਰਾਲੀ ਪਸ਼ੂਆਂ ਨੂੰ ਖਿਲਾਉਣ ਲਈ ਰੱਖਣੀ ਆ ਤਾਂ ਉਹਨੂੰ ਥੋੜ੍ਹਾ ਸੁਕਾ ਲਓ।
ਜੀ ਜੀ।
ਉਹਦੀ ਬੇਲਿੰਗ ਹੁੰਦੀ ਆ, ਗੱਠਾਂ ਬਣਦੀਆਂ ਨੇ, ਉਹ ਗੱਠਾਂ ਬਣਾਉਣ ਤੋਂ ਪਹਿਲਾਂ ਪਰਾਲੀ ਬਿਲਕੁਲ ਸੁੱਕ ਜਾਵੇ, ਦੋ ਤਿੰਨ ਦਿਨ ਧੁੱਪ ਲਵਾ ਲਓ ਕਟਰ ਤੋਂ ਬਾਅਦ, ਉਸ ਤੋਂ ਬਾਅਦ ਰੇਕਿੰਗ ਕਰਕੇ ਉਸ ਤੋਂ ਬਾਅਦ ਸੁੱਕੀ ਪਰਾਲੀ ਦੀਆਂ ਜੇ ਗੱਠਾਂ ਬਣਨਗੀਆਂ ਤਾਂ ਕੋਈ ਮੁਸ਼ਕਲ ਨਹੀਂ ਆਉਂਦੀ।
ਗੱਠਾਂ ਬਣ ਜਾਂਦੀਆਂ ਜੀ। ਜੀ ਜੀ
ਉਹ ਗੱਠਾਂ ਨੂੰ ਅਸੀਂ ਦੋ ਤਰੀਕੇ ਨਾਲ ਖਿਲਾ ਸਕਦੇ ਹਾਂ। ਜਿਹੜੇ ਵੱਡੇ ਡੇਅਰੀ ਫਾਰਮ ਨੇ, ਜਿਨ੍ਹਾਂ ਕੋਲ ਟੀ ਐਮ ਆਰ ਵੈਗਨ ਆ, ਉਹ ਗੱਠਾਂ ਨੂੰ ਸਿੱਧਾ ਅਸੀਂ ਸਾਈਲੇਜ ਦਾ ਜਦੋਂ ਟੀ ਐਮ ਆਰ ਬਣਾਉਣਾ, ਕੁੱਲ ਮਿਸ਼ਰਤ ਖੁਰਾਕ ਜਾਂ ਟੋਟਲ ਮਿਕਸਡ ਰਾਸ਼ਨ, ਅਤੇ ਉਹਦੇ ਵਿੱਚ ਸਾਈਲੇਜ ਜਾਂ ਵਾਂਡਾ ਆਪਾਂ ਨਾਲ ਸੁੱਕਾ ਚਾਰਾ ਪਾਉਂਦੇ ਹਾਂ ਜਾਂ ਤੂੜੀ ਪਾਉਂਦੇ ਹਾਂ ਜਾਂ ਪਰਾਲੀ ਪਾਉਂਦੇ ਹਾਂ, ਅਤੇ ਉਹ ਗੱਠਾਂ ਨੂੰ ਸਿੱਧੀ ਅਸੀਂ ਖੋਲ੍ਹ ਕੇ ਉਹਦੇ ਵਿੱਚ T M R wagon ਦੇ ਵਿੱਚ ਪਾ ਸਕਦੇ ਹਾਂ, ਕਿਉਂਕਿ ਉਹ ਪਹਿਲਾਂ ਹੀ ਕਟਰ ਬੇਲਰ ਨੇ ਉਹਦੀ ਕਟਿੰਗ ਕਰਕੇ ਉਹਦੀ ਥੋੜ੍ਹੀ ਛੋਟਾ ਕੀਤਾ ਹੁੰਦਾ।
ਜੀ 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 ਟੀ ਐਮ ਆਰ 'ਚ ਪਾ ਸਕਦੇ ਹਾਂ। ਜੀ।
ਜਿਹੜੇ ਛੋਟੇ ਕਿਸਾਨ ਵੀਰ ਨੇ ਜਿਨ੍ਹਾਂ ਨੇ ਟੋਕੇ ਵਾਲੀ ਮਸ਼ੀਨ 'ਚ ਆਪਣਾ ਹਰਾ ਚਾਰੇ ਨੂੰ ਕੁਤਰ ਕੇ ਖਿਲਾਉਣਾ, ਉਹ ਗੱਠਾਂ ਨੂੰ ਹਰੇ ਚਾਰੇ ਦੇ ਨਾਲ ਟੋਕੇ ਦੇ ਵਿੱਚ ਮਸ਼ੀਨ ਦੇ ਵਿੱਚ ਹੀ ਕੱਢ ਕੇ ਟੋਕਾ ਕਰਕੇ ਮਿਕਸ ਕਰਕੇ ਖਿਲਾ ਸਕਦੇ ਹੋ।
ਜੀ ਜੀ।
ਇੱਕ ਜਿਹੜੀ ਵਧੀਆ ਦੁੱਧ ਵਾਲੀ ਗਾਂ ਵਾ ਜਾਂ ਮੱਝ ਆ, ਉਹਨੂੰ ਦੋ ਤੋਂ ਢਾਈ ਕਿੱਲੋ ਪਰਾਲੀ ਤੂੜੀ ਦੀ ਜਗ੍ਹਾ 'ਤੇ ਅਤੇ ਆਪਾਂ ਬਿਲਕੁਲ ਨੋਰਮਲ ਤਰੀਕੇ ਨਾਲ ਖਿਲਾ ਸਕਦੇ ਹਾਂ, ਜਿਹਦਾ ਕੋਈ ਵੀ ਕੋਈ ਵੀ ਬੁਰਾ ਪ੍ਰਭਾਵ ਨਹੀਂ ਪੈਂਦਾ।
ਜੀ
ਅਸੀਂ ਮੈਂ ਇੱਥੇ ਕਿਸਾਨ ਵੀਰਾਂ ਨੂੰ ਦੱਸਣਾ ਚਾਹਾਂਗਾ ਕਿ ਸਾਡਾ ਜਿਹੜਾ ਯੂਨੀਵਰਸਿਟੀ ਡੇਅਰੀ ਫਾਰਮ ਆ, ਉਹਦੇ ਵਿੱਚ ਅਸੀਂ ਦੋ ਹਜ਼ਾਰ ਬਾਈ ਤੋਂ
ਜੀ ਜੀ
ਯੂਨੀਵਰਸਿਟੀ ਆਲੇ ਦੁਆਲੇ ਜਿਹੜੇ ਪਿੰਡ ਪੈਂਦੇ ਆ ਇੱਧਰ ਨਹਿਰ ਵੱਲ, ਅਸੀਂ ਉੱਥੋਂ ਪਰਾਲੀ ਤਕਰੀਬਨ ਸੌ ਸਵਾ ਸੌ ਏਕੜ ਦੀ ਪਰਾਲੀ ਅਸੀਂ ਬੇਲਿੰਗ ਕਰਕੇ ਇਕੱਠੀ ਕਰਦੇ ਹਾਂ ਅਤੇ ਉਹ ਪਸ਼ੂਆਂ ਨੂੰ ਅਸੀਂ ਤਕਰੀਬਨ ਸਾਰਾ ਸਾਲ ਸਾਡੀ ਉਹ ਪਰਾਲੀ ਚੱਲਦੀ ਆ।
ਹਮ, ਜੀ ਜੀ ਜੀ
ਅਤੇ ਅਸੀਂ ਉਹ ਸਾਈਲ ਸਾਈਲੇਜ ਵੀ ਹੁੰਦਾ ਸਾਡੇ ਕੋਲ, ਨਾਲ ਉਹ ਪਰਾਲੀ ਦੋ ਤੋਂ ਢਾਈ ਕਿੱਲੋ, ਅਤੇ ਅਸੀਂ ਲਗਾਤਾਰ ਤਿੰਨ ਤਿੰਨ ਸਾਲ ਹੋ ਗਏ ਪਿਛਲੇ ਅਸੀਂ ਉਹ ਪਰਾਲੀ ਸੁੱਕੇ ਚਾਰੇ ਦੇ ਤੌਰ 'ਤੇ ਦੁਧਾਰੂ ਪਸ਼ੂਆਂ ਨੂੰ ਇੱਕ ਸੰਤੁਲਿਤ ਖੁਰਾਕ ਦੇ ਹਿੱਸੇ ਦੇ ਰੂਪ ਦੇ ਵਿੱਚ ਖਿਲਾ ਰਹੇ ਹਾਂ।
ਜੀ ਡਾਕਟਰ ਸਾਹਿਬ, ਸੋ ਡਾਕਟਰ ਸਾਹਿਬ ਨੇ ਬਹੁਤ ਵਧੀਆ ਗੱਲਾਂ ਦੱਸੀਆਂ ਵੀ ਇੱਕ ਤਾਂ ਅਸੀਂ ਤੂੜੀ ਦੇ ਬਦਲ ਬਦਲ ਵਜੋਂ ਅਸੀਂ ਦੋ ਤੋਂ ਢਾਈ ਕਿਲੋ ਜਿਹੜੀ ਪਰਾਲੀ ਹੈ ਪ੍ਰਤੀ ਪਸ਼ੂ ਅਸੀਂ ਖਵਾ ਸਕਦੇ ਹੈਗੇ ਆ, ਤੇ ਇਹਦੇ ਨਾਲ ਕੋਈ ਨੁਕਸਾਨ ਨਹੀਂ। ਜਿਹੜਾ ਮੈਂ ਸਵਾਲ ਪੁੱਛਣਾ ਚਾਹ ਰਿਹਾ ਸੀ ਡਾਕਟਰ ਸਾਹਿਬ ਤੋਂ, ਡਾਕਟਰ ਸਾਹਿਬ ਨੇ ਪਹਿਲਾਂ ਹੀ ਜਵਾਬ ਦਿੱਤਾ ਵੀ ਸਾਡੇ ਪਸ਼ੂ ਪਾਲਕ ਵੀਰਾਂ ਦੇ ਕਈ ਮਨ 'ਚ ਸ਼ੰਕੇ ਹੁੰਦੇ ਆ ਸਰ ਵੀ ਪਰਾਲੀ ਨਾਲ ਬੰਨ ਪੈ ਜਾਂਦਾ, ਇਹਦੇ ਨਾਲ ਦੁੱਧ ਘਟਦਾ। ਤੁਸੀਂ ਹੁਣੇ ਦੱਸ ਕੇ ਹਟੇ ਹੋ ਵੀ ਬਾਈ ਤੋਂ ਤੁਸੀਂ ਇਸ ਪਰਾਲੀ ਨੂੰ ਖਵਾ ਰਹੇ ਹੋ, ਕਦੇ ਕੋਈ ਇਹੋ ਜਿਹੀ ਪ੍ਰੋਬਲਮ ਜਾਂ ਮੁਸ਼ਕਲ ਆਈ ਸਰ?
ਨਹੀਂ, ਇਸ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਂਦੀ। ਹਾਂ, ਕਿਸਾਨ ਵੀਰਾਂ ਨੂੰ ਇਹ ਜਾਣਨਾ ਜ਼ਰੂਰੀ ਆ ਕਿ ਪਰਾਲੀ ਦੇ ਵਿੱਚ ਕੀ ਉਹਦੀਆਂ ਖੂਬੀਆਂ ਨੇ, ਕੀ ਉਹਦੇ ਉਹਦੇ ਵਿੱਚ ਕਹਿ ਲਓ ਵੀ ਕੁਛ ਮਾੜੇ ਤੱਤ ਵੀ ਹੁੰਦੇ ਆ। ਇਹ ਹਰੇਕ ਕਹਿ ਲਓ ਵੀ ਖੁਰਾਕ ਦੇ ਵਿੱਚ ਹੁੰਦੇ ਆ ਅਤੇ ਉਹਦੇ ਪਲੱਸ ਅਤੇ ਨੈਗੇਟਿਵ ਪੁਆਇੰਟ ਜਿਹਨੂੰ ਕਹਿੰਦੇ ਆ।
ਜੀ, ਹਰੇਕ ਚਾਰੇ 'ਚ ਜਿਵੇਂ ਜਾਂ ਹਾਂਜੀ ਜੀ ਬਿਲਕੁਲ
ਤੇ ਪਲੱਸ ਪੁਆਇੰਟ ਤਾਂ ਇਹੀ ਆ ਵੀ ਇੱਕ ਤਾਂ ਉਹ ਸਸਤੀ ਬਹੁਤ ਪੈਂਦੀ ਆ, ਉਹਦੇ ਨਾਲ ਖਰਚਾ ਬਹੁਤ ਘਟਦਾ, ਤੁਹਾਡਾ ਪ੍ਰੋਫਿਟ ਵੱਧਦਾ, ਉਹਦਾ ਦੁੱਧ 'ਤੇ ਕੋਈ ਮਾੜਾ ਪ੍ਰਭਾਵ ਨਹੀਂ ਪੈਂਦਾ ਹੈਗਾ।
ਜੀ ਜੀ ਜੀ
ਅਤੇ ਕਿਉਂਕਿ ਉਹ ਗੱਠਾਂ ਦੇ ਵਿੱਚ ਜਿਹੜਾ ਅਸੀਂ ਪਰਾਲੀ ਇਕੱਠੀ ਕਰਦੇ ਹਾਂ, ਉਹਦਾ ਰੇਸ਼ਾ ਲੰਬਾ ਹੁੰਦਾ, ਉਹਦੇ ਨਾਲ ਫੈਟ ਵੀ ਠੀਕ ਰਹਿੰਦੀ ਆ।
ਜੀ ਬਿਲਕੁਲ।
ਅਤੇ ਨਾਲ ਹੀ ਇਹ ਜਾਣਨਾ ਜ਼ਰੂਰੀ ਆ ਕਿ ਝੋਨੇ ਦੀ ਪਰਾਲੀ ਦੇ ਵਿੱਚ ਤੂੜੀ ਨਾਲੋਂ ਜਿਹੜਾ ਸਿਲੀਕਾ ਕੰਟੈਂਟ ਆ, ਜਿਹਨੂੰ ਐਸਿਡ ਇਨਸੋਲੂਬਲ ਐਸ਼ ਕਹਿੰਦੇ ਆ, ਉਹ ਥੋੜ੍ਹਾ ਜ਼ਿਆਦਾ ਹੁੰਦਾ, ਇਹ ਮੰਨਣਾ ਪਊਗਾ।
ਜੀ ਜੀ ਜੀ
ਅਤੇ ਦੂਸਰਾ ਇਹਦੇ ਵਿੱਚ ਥੋੜ੍ਹਾ ਆਕਜ਼ਲੇਟ ਹੁੰਦੇ ਆ, ਜਿਹੜਾ ਕਿ ਕੈਲਸ਼ੀਅਮ ਦੀ ਅਬਜ਼ੌਰਪਸ਼ਨ ਨੂੰ ਥੋੜ੍ਹੀ ਜਿਹੀ ਘਟਾਉਂਦੇ ਆ।
ਜੀ ਘਟਾ ਜੀ
ਇਸ ਕਰਕੇ ਇਹ ਵੀ ਨਾਲ ਆਪਾਂ ਨੂੰ ਗਿਆਨ ਹੋਣਾ ਜ਼ਰੂਰੀ ਆ ਵੀ ਜੇ ਸਿਲਿਕਾ ਜ਼ਿਆਦਾ ਆ, ਸਿਲਿਕਾ ਡਿਪੈਂਡ ਕਰਦਾ ਵੀ ਵਰਾਇਟੀ ਨਾਲ ਬਹੁਤ ਫਰਕ ਆ, ਉਹ ਪੰਜ ਤੋਂ ਲੈ ਕੇ ਚੌਦਾਂ ਪੰਦਰਾਂ ਪਰਸੈਂਟ ਤੱਕ ਵੇਰੀ ਕਰਦਾ, ਜ਼ਿਆਦਾ ਵਰਾਇਟੀਆਂ ਤੇ ਪੰਜ ਤੋਂ ਲੈ ਕੇ ਅੱਠ ਦਸ ਪਰਸੈਂਟ ਤੱਕ ਹੁੰਦਾ, ਤੂੜੀ ਦੇ ਵਿੱਚ ਉਹ ਤਿੰਨ ਤਿੰਨ ਜਾਂ ਚਾਰ ਪਰਸੈਂਟ ਪੰਜ ਤੋਂ ਥੱਲੇ ਥੱਲੇ ਰਹਿੰਦਾ।
ਜੀ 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 ਜੀ
ਅਤੇ ਇਹ ਜਿਹੜਾ ਸਿਲਿਕਾ ਵੈਸੇ ਕੋਈ ਜੇ ਦੋ ਢਾਈ ਕਿਲੋ ਖਿਲਾਉਂਦੇ ਹਾਂ, ਕੋਈ ਮਾੜਾ ਪ੍ਰਭਾਵ ਨਹੀਂ ਪਾਉਂਦਾ।
ਜੀ
ਇਸੇ ਕਰਕੇ ਅਸੀਂ ਪਰਾਲੀ ਕਹਿੰਦੇ ਹਾਂ ਵੀ ਇਕੱਲੀ ਨਿਰੀ ਪਰਾਲੀ ਹਰ ਵਕਤ ਉਹ ਨਹੀਂ ਖਿਲਾ, ਮਤਲਬ ਟੋਟਲ ਪਰਾਲੀ ਹੋਰ ਕੋਈ ਖੁਰਾਕ ਨਾ ਹੋਵੇ ਉਹ ਨਹੀਂ ਖਿਲਾਉਣੀ, ਨਾਲ ਮਿਕਸ ਕਰਕੇ ਹਰੇ ਚਾਰੇ ਦੇ ਵਿੱਚ ਜਾਂ ਸਾਈਲੇਜ ਦੇ ਵਿੱਚ ਮਿਕਸ ਕਰਕੇ ਖਿਲਾਉਣੀ ਆ।
ਕੱਲੀ ਨਾ ਖਵਾਓ। ਹਾਂਜੀ ਬਿਲਕੁਲ।
ਅਤੇ ਜੇ ਕਿਉਂਕਿ ਜਿਸ ਤਰ੍ਹਾਂ ਮੈਂ ਦੱਸਿਆ ਕਿ ਇਹਦੇ ਵਿੱਚ ਥੋੜ੍ਹਾ ਆਕਜ਼ਲੇਟ ਹੁੰਦਾ, ਉਸ ਕਰਕੇ ਵੈਸੇ ਤਾਂ ਯੂਨੀਵਰਸਿਟੀ ਰਿਕਮੈਂਡ ਕਰਦੀ ਹੈ ਜਾਂ ਕਿਸਾਨ ਵੀਰਾਂ ਨੂੰ ਹੁਣ ਪਤਾ ਵੀ ਮਿਨਰਲ ਮਿਕਸਚਰ ਖਿਲਾਉਣਾ, ਲੇਕਿਨ ਜਦੋਂ ਪਰਾਲੀ ਨਾਲ ਅਸੀਂ ਸ਼ਾਮਲ ਕਰਦੇ ਹਾਂ ਖੁਰਾਕ ਦੇ ਵਿੱਚ, ਉਦੋਂ ਜਿਹੜੀ ਇਹ ਮਿਨਰਲ ਮਿਕਸਚਰ ਦੀ ਜਿਹੜੀ ਵਰਤੋਂ ਉਹ ਹੋਰ ਵੀ ਜ਼ਰੂਰੀ ਹੋ ਜਾਂਦੀ ਹੈ।
ਜੀ ਜੀ
ਉਹ ਹਰ ਪਸ਼ੂ ਨੂੰ ਜਿਹਨੂੰ ਪਰਾਲੀ ਪੈਂਦੀ ਹੈ ਮਿਨਰਲ ਮਿਕਸਚਰ ਨਾਲ ਖਿਲਾਓ, ਉਹਦੇ ਨਾਲ ਆਕਜ਼ਲੇਟ ਦਾ ਜਿਹੜਾ ਬੁਰਾ ਪ੍ਰਭਾਵ ਉਹ ਖਤਮ ਹੋ ਜਾਊਗਾ।
ਬਿਲਕੁਲ ਬਿਲਕੁਲ। ਜੀ
ਪਹਿਲਾਂ ਕਈ ਵਾਰ ਇਹ ਸ਼ੰਕਾਵਾਂ ਆਉਂਦੀਆਂ ਸੀ ਸਲੀਨੀਅਮ ਹੁੰਦਾ, ਸਲੀਨੀਅਮ ਠੀਕ ਆ, ਇਹਦੀ ਅਪਟੇਕ ਆ ਜਿਹੜੀ ਸੋਇਲ ਚੋਂ ਥੋੜ੍ਹੀ ਜ਼ਿਆਦਾ ਹੁੰਦੀ ਆ as compare to other plants, ਜਿਹੜੀ ਚੌਲਾਂ ਦੇ ਵਿੱਚ ਪਲਾਂਟ ਦੇ ਵਿੱਚ ਸਲੀਨੀਅਮ ਥੋੜ੍ਹਾ ਜ਼ਿਆਦਾ ਹੁੰਦਾ।
ਜੀ ਜੀ ਜੀ
ਲੇਕਿਨ ਇਹਦੀ ਇਹਦੀ ਵੀ ਪੰਜਾਬ ਦੀ ਕਿਉਂਕਿ ਜਿਹੜੀ ਬਹੁ ਫਸਲੀ ਚੱਕਰ ਕਾਰਨ ਮਿੱਟੀ ਦੇ ਵਿੱਚ ਵੀ ਸਲੀਨੀਅਮ ਦੀ ਹੁਣ ਓਨੀ ਬਹੁਤਾਤ ਨਹੀਂ ਰਹੀ ਅਤੇ ਕਿਤੇ ਵੀ ਉਹ ਇਸ ਤਰ੍ਹਾਂ ਦਾ ਲੈਵਲ ਨਹੀਂ ਹੁੰਦਾ ਕਿ ਉਹ ਸਲੀਨੀਅਮ ਦੇ ਨਾਲ ਪਸ਼ੂਆਂ 'ਤੇ ਕੋਈ ਮਾੜਾ ਪ੍ਰਭਾਵ ਪਵੇ।
ਮਿੱਟੀ ਦੇ ਨਹੀਂ, ਬਿਲਕੁਲ।
ਹਾਂ, ਜੇ ਕਿਸੇ ਕੰਢੀ ਖੇਤਰ ਦੇ ਵਿੱਚ ਕਿਸੇ ਦੋ ਚਾਰ ਪਿੰਡਾਂ ਦੇ ਵਿੱਚ ਸਲੀਨੀਅਮ ਦੀ ਮੁਸ਼ਕਲ ਹੈਗੀ ਆ, ਕਿਸੇ ਕਿਸੇ ਸਰਕਾਰੀ ਵਿਭਾਗ ਨੇ ਦੱਸਿਆ ਵੀ ਤੁਹਾਡੇ ਸਲੀਨੀਅਮ ਦੀ ਪ੍ਰੋਬਲਮ ਹੈਗੀ ਆ, ਉੱਥੇ ਫਿਰ ਕੋਈ ਵੀ ਫਸਲ ਲਗਾਈ ਹੈ, ਚਾਹੇ ਕਣਕ ਲਗਾਈ ਹੈ ਚਾਹੇ ਚੌਲ ਲਗਾਇਆ, ਉੱਥੇ ਸਲੀਨੀਅਮ ਦੀ ਟੌਕਸਿਟੀ ਉਹਨਾਂ ਪਿੰਡਾਂ 'ਚ ਥੋੜ੍ਹੇ ਬਹੁਤ ਥੋੜ੍ਹੇ ਪਿੰਡ ਨੇ ਦੋ ਚਾਰ, ਹਾਂ ਉਹ ਥੋੜ੍ਹਾ ਬਹੁਤ ਏਰੀਆ ਉੱਥੇ ਹੁੰਦਾ।
ਬਹੁਤਾ ਜੀ ਜੀ ਥੋੜ੍ਹੇ ਬਹੁਤ ਹੋਣਗੇ, ਅਦਰਵਾਈਜ਼ ਨਹੀਂ,
ਬਾਕੀ ਸਾਰੇ ਪਚਾਨਵੇਂ ਪਰਸੈਂਟ ਪੰਜਾਬ ਦੇ ਵਿੱਚ ਕੋਈ ਸਲੀਨੀਅਮ ਦੀ ਇਸ ਤਰ੍ਹਾਂ ਦੀ ਕੋਈ ਵੀ ਬੁਰਾ ਪ੍ਰਭਾਵ ਨਹੀਂ ਪੈਂਦਾ ਹੈਗਾ।
ਪ੍ਰੋਬਲਮ ਨਹੀਂ ਹੈ। ਜੀ ਡਾਕਟਰ ਸਾਹਿਬ। ਸੋ ਡਾਕਟਰ ਸਾਹਿਬ, ਜਿੱਦਾਂ ਤੁਸੀਂ ਦੱਸਿਆ ਵੀ ਪਰਾਲੀ ਦੇ ਵਿੱਚ ਕੁਝ ਆਕਸਾਲੇਟ ਹੋ ਸਕਦੇ ਆ ਜਾਂ ਸਿਲਿਕਾ ਕੰਟੈਂਟ ਹੋ ਸਕਦੇ ਆ, ਕੀ ਅਸੀਂ ਇਹਨੂੰ ਕਿਸੇ ਵਿਧੀ ਨਾਲ ਜਾਂ ਗਿੱਲਾ ਕਰਕੇ ਜਾਂ ਕੁਝ ਸੋਧ ਵੀ ਸਕਦੇ ਹਾਂ ਵੀ ਤਾਂ ਕਿ ਨਾਲੇ ਇਹ ਘਟ ਜਾਣ ਤੇ ਨਾਲੇ ਥੋੜ੍ਹੇ ਬਹੁਤ ਖੁਰਾਕੀ ਤੱਤ ਹੋਰ ਵੱਧ ਸਕਣ? ਕੋਈ ਇਹੋ ਜਿਹਾ ਉਪਰਾਲਾ ਵੀ ਯੂਨੀਵਰਸਿਟੀ ਕਰਦੀ ਹੈ?
ਹਾਂਜੀ ਹਾਂਜੀ
ਜੀ
ਇੱਥੇ ਮੈਂ ਇੱਕ ਥੋੜ੍ਹੀ ਜਿਹੀ ਗੱਲ ਹੋਰ ਦੱਸਣੀ ਚਾਹੂੰਗਾ ਕਿ ਜਦੋਂ ਆਪਾਂ ਸੁੱਕੇ ਚਾਰੇ ਲੈਂਦੇ ਹਾਂ, ਤਕਰੀਬਨ ਸਾਰੇ ਸੁੱਕੇ ਚਾਰਿਆਂ ਦੇ ਵਿੱਚ ਜਿਹੜੇ ਪੱਤੇ ਹੁੰਦੇ ਆ ਉਹ ਜ਼ਿਆਦਾ ਹਜਮ ਹੁੰਦੇ ਹੁੰਦੇ ਆ, ਜਿਹੜਾ ਤਣਾ ਹੁੰਦਾ ਉਹ ਘੱਟ ਹਜਮ ਹੁੰਦਾ।
ਜੀ। ਜੀ।
ਲੇਕਿਨ ਪਰਾਲੀ 'ਚ ਉਲਟਾ, ਪਰਾਲੀ 'ਚ ਪੱਤੇ ਨੇ ਜਿਹੜੇ ਉਹ ਘੱਟ ਹਜਮ ਹੁੰਦੇ ਆ, ਜਿਹੜਾ ਤਣਾ ਉਹ ਜ਼ਿਆਦਾ ਹਜਮ ਹੁੰਦਾ, ਕਿਉਂਕਿ ਪੱਤੇ ਸਿਲਿਕਾ ਜ਼ਿਆਦਾ ਆ।
ਜੀ। ਜੀ।
ਇਸ ਕਰਕੇ ਜਦੋਂ ਪਰਾਲੀ ਇਕੱਠੀ ਕਰਨੀ ਆ ਪਸ਼ੂਆਂ ਨੂੰ, ਉਹ ਜਿਹੜੇ ਤਣੇ ਥੱਲੇ ਹੈਗੇ ਆ ਉਹਦੇ ਮੁੱਢ ਜ਼ਮੀਨ ਤੋਂ ਉੱਪਰ ਨੇ ਜਿਹੜੇ, ਉਹ ਸਾਰਾ ਨਾਲ ਵਿੱਚ ਆ ਜਾਵੇ, ਉਹਦੇ ਨਾਲ ਜਿਹੜੀ ਉਹਦੀ ਖੁਰਾਕੀ ਤੱਤ ਆ ਥੋੜ੍ਹੇ ਚੰਗੇ ਰਹਿਣਗੇ।
ਮੁੱਢੀਆਂ ਜੀ।
ਬਾਕੀ ਇਹ ਕਿਉਂਕਿ ਇਹ ਸੁੱਕਾ ਚਾਰਾ, ਇਹਦੇ ਵਿੱਚ ਲਿਗਨਨ ਸੈਲੂਲੋਜ਼ ਬਹੁਤ ਜ਼ਿਆਦਾ ਹੁੰਦਾ, ਉਹ ਜੁੜਿਆ ਹੁੰਦਾ, ਇਹਦੀ ਹਜਮ ਦਰ ਘੱਟ ਆ, ਇਹਦੀ ਹਜਮ ਦਰ ਤਕਰੀਬਨ ਚਾਲੀ ਕੁ ਪਰਸੈਂਟ ਆ, ਤੂੜੀ ਦੀ ਵੀ ਇੰਨੀ ਕੁ ਹੁੰਦੀ ਆ।
ਜੀ।
ਤੇ ਉਹਨੂੰ ਵਧਾਉਣ ਲਈ ਆਪਾਂ ਯੂਰੀਆ ਟਰੀਟਮੈਂਟ ਕਰ ਸਕਦੇ ਹਾਂ।
ਜੀ।
ਕਿਸਾਨ ਵੀਰ, ਦੋ ਤਰ੍ਹਾਂ ਦਾ ਯੂਰੀਆ ਟਰੀਟਮੈਂਟ ਹੁੰਦਾ ਯੂਰੀਆ ਨਾਲ ਸੋਧਣਾ। ਇੱਕ ਤਾਂ ਹੈ ਵੀ ਯੂਰੀਆ ਨੂੰ ਸੋਧ ਕੇ ਉਸੇ ਦਿਨ, ਯੂਰੀਆ ਨਾਲ ਸੋਧ ਕੇ ਉਸੇ ਦਿਨ ਖਿਲਾਉਣਾ। ਉਹ ਤਰੀਕਾ ਇਹ ਹੈਗਾ ਵੀ ਇੱਕ ਕੁਆਂਟਲ ਪਰਾਲੀ ਸੁੱਕੀ ਤੇ ਟੋਕਾ ਕੀਤਾ ਹੋਇਆ, ਜਾਂ ਤੁਸੀਂ ਜੇ ਗੱਠਾਂ ਨੇ, ਜੇ ਟੀ ਐਮ ਆਰ ਵੈਗਨ, ਉਹ ਸਿੱਧੀ ਟੀ ਐਮ ਆਰ ਵੈਗਨ ਦੇ ਵਿੱਚ ਤੁਸੀਂ ਉਹ ਇੱਕ ਕੁਆਂਟਲ ਪਰਾਲੀ ਗੱਠਾਂ ਵਾਲੀ ਪਾ ਸਕਦੇ ਹੋ।
ਜੀ ਜੀ।
ਤੇ ਇੱਕ ਕੁਆਂਟਲ ਪਰਾਲੀ ਪਿੱਛੇ ਤੀਹ ਕਿਲੋ ਪਾਣੀ ਦੇ ਵਿੱਚ ਇੱਕ ਕਿਲੋ ਯੂਰੀਆ ਘੋਲ ਕੇ ਤੇ ਨਾਲ ਤਿੰਨ ਕਿਲੋ ਸ਼ੀਰਾ ਪਾ ਕੇ, ਤੀਹ ਕਿਲੋ ਪਾਣੀ, ਤਿੰਨ ਕਿਲੋ ਸ਼ੀਰਾ, ਇੱਕ ਕਿਲੋ ਯੂਰੀਆ, ਇਹ ਨਾਲ ਇੱਕ ਕੁਆਂਟਲ ਸੁੱਕੀ ਪਰਾਲੀ 'ਚ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਉਹਨੂੰ ਜਦੇ ਖਿਲਾ ਸਕਦੇ ਹੋ।
ਜੀ ਜੀ ਜੀ
ਇਹਦੇ ਨਾਲ ਉਹ ਪਸ਼ੂ ਖਾਂਦਾ ਵੀ ਸਵਾਦ ਨਾਲ ਤੇ ਉਹਨੂੰ ਉਹਦੀ ਹਜਮ ਹੋਣ ਦੀ ਦਰ ਵੀ ਤਕਰੀਬਨ ਦੋ ਤੋਂ ਪੰਜ ਪਰਸੈਂਟ ਯੂਨਿਟ ਆ ਜਿਹੜੀ ਉਹ ਚਾਲੀ ਤੋਂ ਪੰਤਾਲੀ ਛਿਆਲੀ ਪਰਸੈਂਟ ਹੋ ਜਾਂਦੀ ਆ।
ਜੀ।
ਇੱਕ ਹੋਰ ਤਰੀਕਾ ਜਿਹੜਾ ਥੋੜ੍ਹਾ ਐਡਵਾਂਸ ਆ, ਉਹ 'ਚ ਲੇਬਰ ਥੋੜ੍ਹੀ ਜ਼ਿਆਦਾ ਲੱਗਦੀ ਆ, ਵੀ ਉਹਦੇ ਵਿੱਚ ਇੱਕ ਕੁਆਂਟਲ ਪਰਾਲੀ ਟੋਕਾ ਕੀਤਾ ਹੋਇਆ, ਉਹਦੇ ਵਿੱਚ ਪੰਜਾਹ ਕਿਲੋ ਪਾਣੀ 'ਚ ਸਾਢੇ ਤਿੰਨ ਕਿਲੋ ਯੂਰੀਆ ਘੋਲ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਮਿਲਾ ਕੇ ਉਹਨੂੰ ਇੱਕ ਖੂੰਜੇ ਦੇ ਵਿੱਚ ਦੱਬ ਦਿਓ। ਨੌ ਦਿਨ ਉਹਨੂੰ ਉਸੇ ਤਰ੍ਹਾਂ ਰੱਖਣਾ, ਨੌ ਦਿਨ ਬਾਅਦ ਖੋਲ੍ਹ ਕੇ ਇੱਕ ਪਾਸੇ ਉਹਨੂੰ ਖਿਲਾਉਣਾ ਸ਼ੁਰੂ ਕਰ ਦਿਓ। ਜਿਹੜੀ ਇਸ ਤਰ੍ਹਾਂ ਸੋਧੀ ਹੋਈ ਪਰਾਲੀ ਆ ਉਹਦੀ ਹਜਮ ਹੋਣ ਦੀ ਦਰ ਹੋਰ ਵੀ ਵੱਧ ਜਾਂਦੀ ਆ, ਉਹ ਤਕਰੀਬਨ ਚਾਲੀ ਤੋਂ ਲੈ ਕੇ ਪੰਜਾਹ ਬਵੰਜਾ ਪਰਸੈਂਟ ਤੱਕ ਚਲੇ ਜਾਂਦੀ ਆ ਤੇ ਉਹ ਪਸ਼ੂ ਸਵਾਦ ਨਾਲ ਬਹੁਤ ਖਾਂਦੇ ਆ।
ਜੀ। ਜੀ।
ਲੇਕਿਨ ਇਹਦੇ ਵਿੱਚ ਥੋੜ੍ਹੀ ਜਿਹੀ ਲੇਬਰ ਤੁਹਾਨੂੰ ਵੱਧ ਲੱਗਦੀ ਆ, ਤੁਹਾਨੂੰ ਰੱਖਣੀ ਪੈਂਦੀ ਆ, ਤੇ ਉਹ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਬਾਕੀ ਜੇ ਟੀ ਐਮ ਆਰ ਦੇ ਵਿੱਚ ਮਿਕਸ ਕਰਕੇ ਖਿਲਾਉਣੀ ਹੋ, ਸਿੱਧੀ ਤੁਸੀਂ ਸਾਈਲੇ ਦੇ ਵਿੱਚ ਸੁੱਕੀ ਪਰਾਲੀ ਮਿਕਸ ਕਰੋ ਤੇ ਟੀ ਐਮ ਆਰ 'ਚ ਪਾਓ। ਜ਼ਿਆਦਾ ਜਿਹੜੇ ਹੈਗੇ ਆ ਕਿਸਾਨ ਵੀਰ ਲਈ ਇਹ ਬਹੁਤ ਵਧੀਆ ਤਰੀਕਾ ਤੇ ਉਹਦੇ ਨਾਲ ਤੁਹਾਡਾ ਖਰਚਾ ਘਟੂਗਾ, ਤੂੜੀ ਨਾਲੋਂ ਬਹੁਤ ਸਸਤੀ ਪੈਂਦੀ।
ਜੀ, ਮੈਨੂੰ ਲੱਗਦਾ ਇਹਦੇ ਨਾਲ ਕਾਫੀ ਹੱਦ ਤੱਕ ਪਰਾਲੀ ਨਰਮ ਵੀ ਹੋ ਜਾਂਦੀ ਸਾਈਲੇਜ ਖੁਰਾਕੀ ਤੱਤ ਵੱਧ ਜਾਂਦੇ ਹੋਣਗੇ।
ਨਰਮ ਵੀ ਹੋ ਜਾਂਦੀ, ਸਾਈਲੇਜ
ਸੋ ਡਾਕਟਰ ਸਾਹਿਬ ਨੇ ਬਹੁਤ ਵਧੀਆ ਗੱਲਾਂ ਦੱਸੀਆਂ ਵੀ ਅਸੀਂ ਪਰਾਲੀ ਨੂੰ ਖੁਰਾਕ ਦੇ ਵਿੱਚ ਕਿੱਦਾਂ ਵਰਤ ਸਕਦੇ ਹਾਂ, ਤੂੜੀ ਦੇ ਬਦਲ ਵਜੋਂ ਵੀ ਵਰਤ ਸਕਦੇ ਹਾਂ ਜਾਂ ਯੂਰੀਏ ਨਾਲ ਸੋਧ ਕੇ ਵੀ ਵਰਤ ਸਕਦੇ ਹਾਂ। ਡਾਕਟਰ ਸਾਹਿਬ, ਇਹ ਤਾਂ ਸੀਗੀ ਖੁਰਾਕ ਬਾਰੇ ਗੱਲਾਂ। ਕਿ ਅਸੀਂ ਪਸ਼ੂ ਪਾਲਣ ਕਿੱਤਿਆਂ ਵਿੱਚ ਇਸ ਪਰਾਲੀ ਦੀ ਵਰਤੋਂ ਹੋਰ ਵੀ ਕਿਸੇ ਜਗ੍ਹਾ ਤੇ ਕਰ ਸਕਦੇ ਹੈਗੇ ਹਾਂ?
ਬਹੁਤ ਵਧੀਆ ਇੱਕ ਪਰਾਲੀ ਵਰਤਣ ਦਾ ਤਰੀਕਾ ਹੈਗਾ ਐਜ਼ ਬੈਡਿੰਗ, ਵਿਛਾਉਣਾ ਥੱਲੇ ਸਿਆਲਾਂ ਦੇ ਵਿੱਚ।
ਜੀ ਜੀ।
ਉਹ ਅਸੀਂ ਇਹ ਦੇਖਿਆ, ਇੱਥੇ ਸਾਡੇ ਯੂਨੀਵਰਸਿਟੀ 'ਚ ਰਿਸਰਚ ਵੀ ਹੋਈ ਆ ਵੀ ਜੇ ਅਸੀਂ ਸਿਆਲਾਂ ਦੇ ਵਿੱਚ ਸਾਰਾ ਜਿਹੜੇ ਸਿਆਲਾਂ ਤਿੰਨ ਚਾਰ ਮਹੀਨੇ ਨੇ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਤੇ ਉਹਦੇ ਵਿੱਚ ਅਸੀਂ ਹਰ ਰੋਜ਼ ਉਹਦੇ ਥੱਲੇ ਸੁੱਕੀ ਪਰਾਲੀ ਪਾਉਂਦੇ ਹਾਂ ਤਾਂ ਤ- ਤਕਰੀਬਨ ਗਾਵਾਂ 'ਚ ਪੰਦਰਾਂ ਪਰਸੈਂਟ ਦੁੱਧ ਦਾ ਜਿਹੜਾ ਉਹ ਵਾਧਾ ਹੋਇਆ ਤੇ ਨਾਲ ਸੋਮੈਟਿਕ ਸੈੱਲ ਕਾਊਂਟ ਵੀ ਘਟਿਆ, ਕਿਉਂਕਿ ਪਸ਼ੂ ਤੇ ਬਹਿੰਦਾ ਆਰਾਮ ਨਾਲ, ਉਗਾਲੀ ਜ਼ਿਆਦਾ ਕਰਦਾ ਤੇ ਉਹਦੇ ਨਾਲ ਦੁੱਧ ਵੀ ਵਾਧਾ ਹੁੰਦਾ।
ਜੀ। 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 ਜੀ।
ਤੇ ਹੁਣ ਜੇ ਤਾਂ ਪਸ਼ੂ ਬੰਨੇ ਹੋਏ ਆ, ਤੁਸੀਂ ਉੱਥੇ ਸੁੱਕ ਪਾਉਂਦੇ ਆ, ਕਿਸਾਨ ਵੀਰ ਕਾਫੀ ਪਾਉਂਦੇ ਆ, ਤੂੜੀ ਵੀ ਪਾਉਂਦੇ ਆ, ਉੱਥੇ ਪਰਾਲੀ ਤੁਸੀਂ ਵਰਤੋ ਤੇ ਪਰਾਲੀ ਦੀ ਸੁੱਕ 'ਚ ਪਸ਼ੂ ਬਹੁਤ ਆਰਾਮ ਮਹਿਸੂਸ ਕਰਦਾ ਵਾ ਤੇ ਉਹ ਪਰਾਲੀ ਫਿਰ ਗੋਹੇ ਤੇ ਪਿਸ਼ਾਬ 'ਚ ਰਲ ਕੇ ਇੱਕ ਵਧੀਆ ਖਾਦ ਵੀ ਬਣਦੀ ਹੈ, ਗਲ ਜਾਂਦੀ ਹੈ।
ਜੀ। ਜੀ। ਖਾਦ ਵੀ ਬਣ ਜੀ।
ਤੇ ਇੱਕ ਜਿਹੜੀਆਂ ਬੱਕਰੀਆਂ ਨੇ, ਕਿਉਂਕਿ ਅੱਜ ਅੱਜ ਕੱਲ੍ਹ ਬੱਕਰੀਆਂ ਪਾਲਣ ਦਾ ਵੀ ਕਾਫੀ ਚੱਲਿਆ, ਬੱਕਰੀਆਂ ਠੰਡ ਦੇ ਵਿੱਚ ਕਾਫੀ ਉਹਨਾਂ ਨੂੰ ਤਕਲੀਫ ਆਉਂਦੀ ਆ ਬੱਕਰੀਆਂ, ਹਾਂਜੀ, ਉਹਨੂੰ ਬਚਾਉਣਾ ਪੈਂਦਾ।
ਜੀ। ਤਕਲੀਫ ਨਮੂਨੀਆ ਹੋ ਜਾਂਦਾ ਜੀ।
ਉੱਥੇ ਅਸੀਂ ਦੇਖਿਆ ਕਿ ਬੱਕਰੀਆਂ ਨੂੰ ਜਿਹੜੀਆਂ ਇਹ ਪਰਾਲੀ ਦੀਆਂ ਗੱਠਾਂ ਨੇ, ਇਹਨਾਂ ਨਾਲ ਛੋਟੇ ਛੋਟੇ ਤੁਸੀਂ ਖੁੱਡੇ ਬਣਾ ਕੇ ਥੱਲੇ ਪੂਰੀ ਮੋਟੀ ਪਰਾਲੀ ਰੱਖ ਕੇ ਜਾਂ ਬੱਚੇ ਵੀ ਉਹ 'ਚ ਰੱਖ ਲਓ, ਠੰਡ ਦਾ ਬਹੁਤ ਬਚਾਅ ਰਹਿੰਦਾ ਤੇ ਬੱਚੇ ਦੇ ਮਰਨ ਦਰ ਜਿਹੜੀ ਉਹ ਬਹੁਤ ਘੱਟ ਜਾਂਦੀ ਆ, ਹੈ ਨਾ।
ਜੀ। ਬਚਾ ਰਿਹਾ ਖੜ ਜਾਂਦੇ ਆ ਜੀ।
ਤੇ ਇੱਕ ਜਿਹੜੇ ਹੁਣ ਅੱਜ ਕੱਲ੍ਹ ਵੱਡੇ ਸ਼ੈੱਡ ਨੇ, ਖੁੱਲ੍ਹੇ ਨੇ, ਤੇ ਜਿੱਥੇ ਗਾਵਾਂ ਖੁੱਲ੍ਹੀਆਂ ਰਹਿੰਦੀਆਂ ਨੇ, ਹੈ ਨਾ, ਉੱਥੇ ਆਪਾਂ ਸਿਆਲਾਂ 'ਚ ਪਰਦੇ ਪੁਰਦੇ ਵੀ ਨਹੀਂ ਲਾਉਂਦੇ ਹੈਗੇ।
ਜੀ। ਜੀ। ਜੀ।
ਉੱਥੇ ਕੱਚੇ ਸ਼ੈੱਡ ਜਿਹੜੀ ਜਿੱਥੇ ਕੱਚਾ ਹੁੰਦਾ ਛੱਤ ਦੇ ਥੱਲੇ, ਛੱਤ ਦੇ ਥੱਲੇ ਕੱਚਾ, ਉੱਥੇ ਅਸੀਂ ਪਿਛਲੇ ਚਾਰ ਕੁ ਸਾਲ ਤੋਂ ਇਹ ਕਰ ਰਹੇ ਹਾਂ ਵੀ ਹਰ ਸਿਆਲਾਂ ਦੇ ਵਿੱਚ ਅਸੀਂ ਦਸੰਬਰ ਜਦੋਂ ਠੰਡ ਵੱਧਦੀ ਆ, ਉਦੋਂ ਥੱਲੇ ਪਰਾਲੀ ਅਸੀਂ ਇੱਕ ਪਾਸੇ ਜਿੰਨੀਆਂ ਗਾਵਾਂ ਬੈਠਣ ਦੀ ਜਗ੍ਹਾ ਹੁੰਦੀ ਆ ਵੀ ਉਹਨੇ ਕੋ ਸਪੈਨ ਦੇ ਵਿੱਚ ਅਸੀਂ ਪਰਾਲੀ ਖਿੰਡਾਉਣੀ ਸ਼ੁਰੂ ਕਰ ਦਿੰਦੇ ਹਾਂ ਤੇ ਹਰ ਚੌਥੇ ਪੰਜਵੇਂ ਦਿਨ ਨਵੀਂ ਉੱਤੇ ਪਾ ਦਿੰਦੇ ਹਾਂ ਤੇ ਇਹ ਫਰਵਰੀ ਅੱਧ ਤੱਕ ਹੀ ਚੱਲਦਾ, ਉਹ ਕਾਫੀ ਮੋਟੀ ਜਮ੍ਹਾਂ ਹੋ ਜਾਂਦੀ ਆ ਤੇ ਫਰਵਰੀ ਜਦੋਂ ਠੰਡ ਘੱਟ ਜਾਂਦੀ ਆ ਤੇ ਉਹ ਸਾਰੀ ਗਲੀ ਹੋਈ ਪਰਾਲੀ ਚੱਕ ਕੇ ਅਸੀਂ ਬਾਹਰ ਕੱਢ ਦਿੰਦੇ ਹਾਂ ਤੇ ਬਾਅਦ ਵਿੱਚ ਉਹਦੀ ਵਹਾਈ ਕਰ ਦਿੰਦੇ ਹਾਂ।
ਜੀ। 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 ਜੀ।
ਇਹਨਾਂ ਪਸ਼ੂ ਜਿਹੜਾ ਉਹ ਨਿੱਘ 'ਚ ਬੈਠਾ ਰਹਿੰਦਾ ਤੇ ਬੜਾ ਵਧੀਆ ਗੱਦਾ ਬਣਦਾ ਤੇ ਬੜਾ ਆਰਾਮ ਮਹਿਸੂਸ ਕਰਦੇ ਆ, ਪਸ਼ੂ ਨੂੰ ਠੰਡ ਵੀ ਘੱਟ ਲੱਗਦੀ।
ਜੀ। ਜੀ। ਜੀ ਡਾਕਟਰ ਸਾਹਿਬ, ਸੋ ਡਾਕਟਰ ਸਾਹਿਬ ਨੇ ਦੱਸਿਆ ਵੀ ਕਿੱਦਾਂ ਅਸੀਂ ਪਰਾਲੀ ਦੀ ਵਿਛਾਉਣੇ ਵਜੋਂ ਵਰਤੋਂ ਕਰ ਸਕਦੇ ਹਾਂ, ਜਾਂ ਅਸੀਂ ਬੱਕਰੀ ਪਾਲਣ ਨੂੰ ਜਾਂ ਜਿਹੜੇ ਮੇਮਨੇ ਆ ਜਾਂ ਛਲਾਰੂ ਨੇ ਉਹਨਾਂ ਨੂੰ ਠੰਡ ਤੋਂ ਬਚਾਉਣ ਵਾਸਤੇ ਅਸੀਂ ਪਰਾਲੀ ਦੀਆਂ ਗੱਠਾਂ ਦੀ ਕਿੱਦਾਂ ਵਰਤੋਂ ਕਰ ਸਕਦੇ ਹਾਂ। ਡਾਕਟਰ ਸਾਹਿਬ, ਇੱਕ ਛੋਟਾ ਜਿਹਾ ਸਵਾਲ ਮੇਰੇ ਜ਼ਿਹਨ 'ਚ ਹੋ ਰਿਹਾ ਆ ਵੀ ਪਹਿਲੀ ਵਾਰੀ ਪਰਾਲੀ ਜਦੋਂ ਥੱਲੇ ਵਿਛਾਉਣੇ ਵਜੋਂ ਵਿਛਾਉਣੀ ਆ ਆਪਾਂ, ਉਹ ਕਿੰਨੀ ਕੁ ਮੋਟੀ ਤਹਿ ਹੋਣੀ ਚਾਹੀਦੀ ਹੈ ਵੀ ਤਾਂ ਕਿ ਜਿਹੜਾ ਪਸ਼ੂ ਹੈ ਆਰਾਮਦਾਇਕ ਮਹਿਸੂਸ ਕਰੇ, ਕਿਉਂਕਿ ਕਈ ਤਾਂ ਬੜੀ ਪਤਲੀ ਜਿਹੀ ਤਹਿ ਹੁੰਦੀ ਹੈ। ਇਹ ਵੀ ਇਹ ਵੀ ਦੱਸੋ ਸਾਡੇ ਪਸ਼ੂ ਪਾਲਕਾਂ ਨੂੰ।
ਦੇਖੋ, ਜੇ ਤਾਂ ਕੱਚਾ ਵਾ, ਕੱਚੇ ਛੱਤ ਦੇ ਥੱਲੇ ਅਸੀਂ ਪਰਾਲੀ ਪਾਉਂਦੇ ਹਾਂ, ਅਸੀਂ ਤਕਰੀਬਨ ਪੰਜ ਕੁ ਇੰਚ ਦੀ ਤਹਿ ਰੋਜ਼ ਵਿਛਾ ਦਿੰਦੇ ਹਾਂ, ਹੈ ਨਾ, ਉਹ ਉਹ ਦਬ ਕੇ ਬਿਲਕੁਲ ਨਾਲ ਲੱਗ ਜਾਂਦੀ ਆ।
ਜੀ। ਜੀ। ਜੀ।
ਫਰਵਰੀ ਤੱਕ ਉਹ ਤਕਰੀਬਨ ਫੁੱਟ ਫੁੱਟ ਡੇਢ ਫੁੱਟ ਉੱਚਾ ਹੋ ਜਾਂਦਾ, ਉਸ ਤੋਂ ਬਾਅਦ ਅਸੀਂ ਉਹ ਕੱਢ ਦਿੰਦੇ ਹਾਂ।
ਜੀ। ਜੀ।
ਤੇ ਪੰਜ ਇੰਚ ਉਹ ਫੁੱਲੀ ਹੁੰਦੀ ਆ, ਜਦੋਂ ਪਸ਼ੂ ਬਹਿੰਦਾ ਦੋ ਤਿੰਨ ਦਿਨਾਂ ਜਮੀ ਨਾਲ ਲੱਗ ਜਾਂਦੀ ਆ।
ਬਹਿੰਦਾ ਜੀ।
ਤੇ ਜੇ ਪੱਕਾ, ਪੱਕੇ ਦੇ ਵਿੱਚ ਤੁਹਾਨੂੰ ਫਿਰ ਰੋਜ਼ ਕੱਢਣੀ ਪਊਗੀ, ਕਿਉਂਕਿ ਉਹਦੇ ਵਿੱਚ ਪਿਸ਼ਾਬ ਆ, ਗੋਹਾ, ਉਹ ਥੱਲੇ ਨਹੀਂ ਜਾਂਦਾ, ਉਹ ਤੁਹਾਨੂੰ ਪੰਜ ਕੁ ਇੰਚ ਤਹਿ ਵਿਛਾ ਕੇ ਹਰ ਰੋਜ਼ ਕੱਢਣੀ ਪਊਗੀ ਤੇ ਉਹ ਥੋੜ੍ਹਾ ਜਿਹਾ ਲੇਬਰ ਦਾ ਵੱਧਦੀ ਆ, ਪਰ ਉਹਦੇ ਨਾਲ ਜਿਹੜਾ ਪਸ਼ੂ ਆ ਬਹੁਤ ਆਰਾਮ ਮਹਿਸੂਸ ਕਰਦਾ, ਉਹਦੇ ਉਹਦੇ ਥਣਾਂ ਦੀ ਸਿਹਤ, ਉਹਦੀ ਲੇਵੇ ਦੀ ਸਿਹਤ, ਉਹਦੀ ਜਗਾਲੀ ਕਰਨ ਦੀ ਦਰ ਸਭ ਕੁਝ ਵੱਧਦਾ
ਜੀ। ਨਹੀਂ ਜਾਊਗਾ ਜੀ। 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 ਸਭ ਕੁਝ ਵੱਧ ਜਾਂਦਾ। ਸੋ ਪਸ਼ੂ ਆਰਾਮਦਾਇਕ ਮਹਿਸੂਸ ਕਰਦਾ ਤੇ ਉਨੀ ਹੀ ਉਹਦੀ ਜਿਹੜੀ ਉਤਪਾਦਨ ਸ਼ਮਤਾ ਵੀ ਵੱਧਦੀ ਹੈ।
ਵੱਧਦੀ ਹੈ।
ਸੋ ਪਸ਼ੂ ਪਾਲਕ ਵੀਰੋ, ਡਾਕਟਰ ਗਰੇਵਾਲ ਜੀ ਨੇ ਸਾਨੂੰ ਬਹੁਤ ਵਧੀਆ ਉਪਰਾਲੇ ਦੱਸੇ ਵੀ ਅਸੀਂ ਜਿਹੜੀ ਪਰਾਲੀ ਹੈ ਉਹ ਪਸ਼ੂ ਪਾਲਣ ਕਿੱਤਿਆਂ ਵਿੱਚ ਕਿੱਦਾਂ ਵਰਤ ਸਕਦੇ ਹਾਂ। ਤੇ ਮੈਨੂੰ ਉਮੀਦ ਹੈ ਵੀ ਜੇ ਅਸੀਂ ਡਾਕਟਰ ਸਾਹਿਬ ਦੇ ਦੱਸੇ ਤਰੀਕੇ ਨਾਲ ਵਰਤੋਂ ਕਰੀਏ ਪਰਾਲੀ ਦੀ ਤਾਂ ਸਾਨੂੰ ਕੋਈ ਮੁਸ਼ਕਲ ਨਹੀਂ ਆਊਗੀ। ਤੇ ਨਾਲ ਹੀ ਡਾਕਟਰ ਸਾਹਿਬ ਨੇ ਜਿੱਦਾਂ ਜਿਹੜੇ ਸਾਡੇ ਮਨ 'ਚ ਕੋਈ ਵੀ ਸ਼ੰਕੇ ਸੀਗੇ ਉਹ ਸਾਰੇ ਦੂਰ ਕਰ ਦਿੱਤੇ ਨੇ। ਸੋ ਇਸ ਕਰਕੇ ਮੈਨੂੰ ਉਮੀਦ ਆ ਵੀ ਸਾਡੇ ਪਸ਼ੂ ਪਾਲਕ ਵੀਰ ਹੈ ਇਸ ਵਾਰੀ ਜਿਹੜੀ ਪਰਾਲੀ ਦੀ ਸੁਚੱਜੀ ਵਰਤੋਂ ਕਰਨਗੇ। ਸੋ ਡਾਕਟਰ ਸਾਹਿਬ, ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਵਾਸਤੇ, ਤੇ ਅਗਲੀ ਵਾਰੀ ਫਿਰ ਮਿਲਾਂਗੇ ਇੱਕ ਨਵੇਂ ਵਿਸ਼ੇ ਦੇ ਨਾਲ। ਤਦ ਤੱਕ ਲਈ ਧੰਨਵਾਦ।
Thank you.